ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਅਗੇਤੀ ਸਰੋਂ ਜੀ। ਅਗੇਤੀ ਸਰੋਂ ਦਾ ਵੇਖੋ ਕਿੰਨਾ ਫਰਕ ਹੈ ਜੀ। ਉਹ ਹਾਲੇ ਜਿਹੜੀ ਪਛੇਤੀ ਆ, ਉਹ ਤਾਂ ਹਾਲੇ ਗਿੱਠ ਗਿੱਠ ਦੀ ਹੋਈ ਹੈ ਜੀ, ਤੇ ਕੁਝ ਕਿੱਲੇ ਸਾਡੇ ਗਿੱਠ ਤੋਂ ਵੀ ਛੋਟੇ ਨੇ। ਤੇ ਬਾਕੀ ਇਹ ਵੇਖੋ, ਇਹ ਫਲੀ ਤੇ ਆ, ਇਹ ਤਾਂ ਬਹੁਤ ਜਲਦੀ ਪੱਕ ਜੇਗੀ। ਤੇ ਇਹ ਵਿੱਚ ਉੱਗੇ ਆ ਜੀ, ਮੂੰਗਰਿਆਂ ਦਾ ਬੂਟਾ ਉੱਗ ਰਿਹਾ ਜੀ। ਇਹ ਮੂੰਗਰਿਆਂ ਦਾ ਬੂਟਾ ਉੱਗ ਰਿਹਾ ਜੀ। ਤੇ ਇਹ ਬਿਨਾਂ ਰੇਹ ਤੇ ਬਿਨਾਂ ਸਪਰੇਅ ਤੋਂ ਹੈ ਜੀ। ਬਾਕੀ ਹੁਣ ਮੱਖੀ ਵੇਖੋ ਜੀ, ਸ਼ਹਿਦ ਵਾਲੀ ਮੱਖੀ ਕਿੰਨੀ ਉੱਪਰ ਫਿਰਦੀ ਹੈ ਜੀ। ਇਹ ਸ਼ਹਿਦ ਤਿਆਰ ਕਰਦੀ ਹੈ ਜੀ ਨਿੱਕੀ ਮੱਖੀ। ਹੁਣ ਤਾਂ ਇਹ ਮੱਖੀਆਂ ਤੇ ਇਹ ਮਾਹੋ ਬਹੁਤ ਘੱਟ ਲੱਗਦੀ ਹੈ, ਕਿਉਂਕਿ ਅੱਗੇ ਨਰਮੇ ਜ਼ਿਆਦਾ ਹੁੰਦੇ ਸੀ ਤੇ ਨਰਮਿਆਂ ਦੇ ਬਾਲਣ ਦੇ ਵਿੱਚ ਇਹ ਲੱਗਦੀਆਂ ਸੀ ਜੀ। ਹੁਣ ਨਰਮੇ ਵੀ ਬੀਜਣੋਂ ਬੰਦ ਹੋ ਗਏ ਜੀ ਤੇ ਇਹ ਵੀ ਵਿਚਾਰੀਆਂ ਘੱਟ ਗਈਆਂ ਜੀ। ਫਿਰ ਅੱਗੇ ਸਰ੍ਹਵਾਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ, ਹੁਣ ਸਰ੍ਹਵਾਂ ਵੀ ਬਹੁਤ ਘੱਟ ਗਈਆਂ ਜੀ। ਫਿਰ ਇਹ ਬਰਾਨਾਂ ਦੇ ਵਿੱਚ ਇੱਥੇ ਅਸੀਂ ਛੋਲੇ ਬੀਜਦੇ ਹੁੰਦੇ ਸੀ, ਸਾਡੇ ਬਜ਼ੁਰਗ, ਸਾਡੇ ਦਾਦੇ ਹੋਰੀਂ ਛੋਲੇ ਬੀਜਦੇ ਸੀ ਇੱਥੇ। ਇੱਥੇ ਆਪਣੀਆਂ ਸਰ੍ਹਵਾਂ, ਤਾਰਾ ਮੀਰਾ ਦੇ ਵਿੱਚ ਓੜੇ ਮਾਰਦੇ ਸੀ ਛੋਲਿਆਂ ਦੇ, ਤੇ ਵਿੱਚ ਮਾਰ ਦਿੰਦੇ ਸੀ ਸਰ੍ਹੋਂ ਦੇ ਵੀ ਤੇ ਤਾਰੇ ਮੀਰੇ ਦੇ ਵੀ, ਤੇ ਐਂ ਕਰਕੇ ਅੱਡੋ ਅੱਡੀ ਵਿੱਚ ਚੀਜ਼ਾਂ ਲਾ ਦਿੰਦੇ ਸੀ। ਇੱਕ ਇੱਕ ਕਿੱਲੇ ਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੀਆਂ ਫਸਲਾਂ ਬੀਜ ਦਿੰਦੇ ਸੀ। ਤੇ ਉਹ ਚੀਜ਼ਾਂ ਹੁਣ ਰਹਿ ਨਹੀਂ ਗਈਆਂ। ਹਾਲੇ ਵੀ ਅਸੀਂ ਰੇਹ ਤੋਂ ਬਗੈਰ ਬੀਜਦੇ ਹਾਂ ਜੀ। ਤੇ ਪਹਿਲੋਂ ਤਾਂ ਰੇਹਾਂ ਸਪਰੇਵਾਂ ਪੈਂਦੀਆਂ ਹੀ ਨਹੀਂ ਸੀ ਜੀ। ਇਹ ਬਰਾਨਾਂ ਬਿਲਕੁਲ, ਛੋਲੇ ਵੀ ਓਰੀਜਨਲ ਹੁੰਦੇ ਸੀ ਬਿਨਾਂ ਰੇਹ ਤੇ ਸਪਰੇਅ ਤੋਂ। ਕੋਈ ਉਹਦੇ ਵਿੱਚ ਜਾਣੀ ਕਿ ਕੈਮੀਕਲ ਵਾਲੀ ਚੀਜ਼ ਨਹੀਂ ਸੀ ਹੁੰਦੀ। ਤੇ ਆਹ ਵਿੱਚ ਇੱਕ ਬੂਟਾ ਉੱਗਿਆ ਜੀ ਮੂੰਗਰਿਆਂ ਦਾ, ਵੇਖੋ ਮੂੰਗਰੇ ਕਿੰਨੇ ਲੱਗੇ ਹੋਏ ਆ ਜੀ। ਤੇ ਇਹ ਸਾਡਾ ਬਰਾਨੀ ਏਰੀਆ ਜੀ। ਤੇ ਇੱਥੋਂ ਅਸੀਂ ਪਾਈ ਹੈ ਜੀ ਪਾਈਪ ਲਾਈਨ। ਇਹ ਅਸੀਂ ਇੱਥੋਂ ਪਾਈਪ ਲਾਈਨ ਪਾ ਕੇ ਉੱਧਰ ਨੂੰ ਲੈ ਕੇ ਗਏ ਹਾਂ ਜੀ ਅੱਗੇ ਆਪਣੀ ਦੂਜੀ ਪੈਲੀ ਨੂੰ। ਇਹ ਆ ਗਿਆ ਜੀ ਸੇਮ ਨਾਲਾ। ਇਹ ਆ ਗਿਆ ਜੀ ਸ਼ਾਮ ਖੇੜੇ ਦੀਆਂ ਢਾਣੀਆਂ ਜੀ। ਆਹ ਜਿਹੜੀਆਂ ਸ਼ਾਮ ਖੇੜੇ ਦੀਆਂ ਢਾਣੀਆਂ, ਇਹ ਆ ਗਈਆਂ ਜੀ। ਸ਼ਾਮ ਖੇੜਾ ਪਿੰਡ ਆ ਗਿਆ ਜੀ ਇਸ ਪਾਸੇ। ਇਹ ਸ਼ਾਮ ਖੇੜਾ ਪਿੰਡ ਆ ਗਿਆ ਜੀ। ਇਹ ਆ ਗਈਆਂ ਜੀ ਗੁਰੂਸਰ ਦੀਆਂ ਢਾਣੀਆਂ ਜੀ। ਇਹ ਗੁਰੂਸਰ ਦੀਆਂ ਢਾਣੀਆਂ ਆਹ ਜਿਹੜੀਆਂ ਜੀ, ਇਹ ਗੁਰੂਸਰ ਦੀਆਂ। ਇਹ ਗੁਰੂਸਰ ਦੀ ਜ਼ਮੀਨ ਦੇ ਵਿੱਚ ਭੱਠਾ ਲੱਗਾ ਹੋਇਆ ਜੀ।
ਆਹ ਜਿਹੜਾ ਗੁਰੂਸਰ ਦੀ ਜ਼ਮੀਨ ਦੇ ਵਿੱਚ ਭੱਠਾ ਲੱਗਾ ਹੈ, ਉਹ ਪਰਾਂ ਟਿੱਬੇ ਤੇ ਹੁਣ ਪਿੰਡ ਹੀ ਵਸ ਗਿਆ ਜੀ ਆਣ ਕੇ ਪਾਸਿਓਂ, ਇਹ ਪਿੰਡ ਹੀ ਵਸਿਆ ਜੀ ਟਿੱਬੇ ਦੇ ਉੱਤੇ। ਇਹ ਸ਼ਾਮ ਖੇੜੇ ਤੋਂ ਜੋਧਪੁਰ ਵਾਲੇ ਰੋਡ ਦੇ ਉੱਪਰ ਹੈ ਜੀ। ਇਹ ਆਹ ਸ਼ਾਮ ਖੇੜਾ ਇਹ ਆ ਗਿਆ ਜੀ। ਇਹ ਸ਼ਾਮ ਖੇੜੇ ਦੀਆਂ ਢਾਣੀਆਂ ਆ ਗਈਆਂ ਜੀ ਤੇ ਆਹ ਸੇਮ ਨਾਲਾ ਆ ਗਿਆ ਜੀ, ਇਹ ਸੇਮ ਨਾਲਾ ਆ ਗਿਆ ਜੀ। ਤੇ ਇੱਧਰਲੇ ਪਾਸੇ ਆ ਜੀ ਮਾਣੀ ਖੇੜਾ, ਇਸ ਸਾਈਡ ਤੇ, ਇਸ ਸਾਈਡ ਤੇ ਮਾਣੀ ਖੇੜਾ। ਗੁੱਗੂ ਗਿੱਲ ਦੀ ਕੋਠੀ ਵੀ ਪਰਲੇ ਪਾਸੇ ਨਾਲ ਹੀ ਹੈ ਜੀ, ਉਹ ਵੀ ਤੁਹਾਨੂੰ ਵਿਖਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।